ਤੇ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਫਤਿਹਜੰਗ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਨਵਰੀ ਮਹੀਨੇ ਦੇ ਵਿੱਚ ਪੰਜਾਬ ਭਾਜਪਾ ਦਾ ਪ੍ਰਧਾਨ ਬਦਲਿਆ ਜਾ ਸਕਦਾ ਹੈ। ਬਾਜਵਾ ਨੇ ਕਿਹਾ ਕਿ ਜਨਵਰੀ ਮਹੀਨੇ 'ਚ ਹੀ ਭਾਜਪਾ ਦੇ ਸੂਬਾ ਪ੍ਰਧਾਨ ਜਿਹੜੇ ਨੇ, ਜਿੱਥੇ ਵੀ ਬਦਲੇ ਜਾਣੇ ਹਨ, ਉਹ ਉੱਥੇ ਬਦਲੇ ਜਾਣਗੇ। ਬਾਜਵਾ ਨੇ ਮੰਨਿਆ ਕਿ ਜਿਹੜਾ ਹੈ ਸੁਨੀਲ ਜਾਖੜ ਦੇ ਸਰਗਰਮ ਨਾ ਹੋਣ ਦੇ ਕਰਕੇ ਪਾਰਟੀ ਨੂੰ ਕਾਫੀ ਨੁਕਸਾਨ ਹੋਇਆ ਹੈ।
ਜਦੋਂ ਕੋਈ ਚੀਜ਼ ਦਾ ਡਿਸੀਜਨ ਲੈਂਦਾ ਨਾ, ਉਹ ਕਹਿੰਦੇ ਵੀ ਉਹ ਰੱਬ ਦੇ ਨਾਲ ਉਸ ਲੀਨ ਹੋ ਜਾਂਦਾ ਤੇ ਫਿਰ ਉਹ ਕੋਈ ਡਿਸੀਜਨ ਲੈਂਦਾ। ਸੁਨੀਲ ਜਾਖੜ ਦੀ ਚੁੱਪੀ ਕੋਈ ਪਾਰਟੀ ਨਾਲ ਉਹਨਾਂ ਦਾ ਵਖਰੇਵਾ ਨਹੀਂ ਹੈ, ਕੋਈ ਕਿਸੇ ਗੱਲ ਦੀ ਨਹੀਂ ਹੋ ਸਕਦਾ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਨੇਚਰ ਹੁੰਦੀ ਹੈ। ਉਹ ਜਦੋਂ ਲੋਕ ਸਭਾ ਵਿੱਚ ਕੋਈ ਸੀਟ ਜਿੱਤੇ ਨਹੀਂ ਤੇ ਉਹਨਾਂ ਨੇ ਇਹ ਸੋਚਿਆ ਵੀ ਮੇਰਾ ਇਖਲਾਕੀ ਫਰਜ਼ ਬਣਦਾ ਵੀ ਮੈਂ ਆਪਣੀ ਸ਼ਾਇਦ ਉਹ ਚੀਜ਼ ਪੂਰੀ ਨਹੀਂ ਕਰ ਸਕਿਆ, ਤੇ ਉਹਨਾਂ ਨੇ ਚਿੱਠੀ ਦੇ ਕੇ ਰੈਜ਼ਿਗਨੇਸ਼ਨ ਦਿੱਤਾ, ਹੋਰ ਕੋਈ ਲੰਬੀ ਚੌੜੀ ਗੱਲ ਨਹੀਂ। ਪਾਰਟੀ ਦੇਖੋ, ਮੈਂ ਇੱਕ ਗੱਲ ਦੱਸੀ ਹੈ ਵੀ ਭਾਰਤੀ ਜਨਤਾ ਪਾਰਟੀ 'ਚ ਹਰ ਬੰਦਾ ਪ੍ਰਧਾਨ ਹੈ ਤੇ ਹਰ ਬੰਦਾ ਵਰਕਰ ਹੈ। ਇੱਥੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਇਹ ਨਹੀਂ ਵੀ ਪ੍ਰਧਾਨ ਆਏਗਾ ਤੇ ਬੀਜੇਪੀ ਚੱਲੇਗੀ। ਹਾਂ, ਫਰਕ ਜ਼ਰੂਰ ਪੈਂਦਾ ਹੈ ਉਹਦਾ, ਉਹਨਾਂ ਦੇ ਹੋਣ ਦਾ ਅਸੀਂ ਕੋਈ ਫਾਇਦਾ ਲੈ ਸਕਦੇ ਸੀ, ਪਰ ਕਿਉਂਕਿ ਉਹਨਾਂ ਦੀਆਂ ਕੋਈ ਮਜਬੂਰੀਆਂ ਨੇ ਘਰਾਂ ਦੀਆਂ, ਜਿਹੜੀ ਕਿ ਉਹਨਾਂ ਨੇ ਇਹ ਗੱਲ ਕੀਤੀ ਹੈ ਵੀ ਮੈਂ ਆਪਣੀਆਂ ਮਜਬੂਰੀਆਂ ਕਰਕੇ ਜਿਹੜਾ ਪਾਰਟੀ ਦੀ ਜਿਹੜੀ ਪ੍ਰਧਾਨਗੀ ਛੱਡ ਰਿਹਾ, that is the point. ਨਹੀਂ, ਬਦਲੇ ਜਾਣੇ ਨੇ ਭਾਈ ਸਾਹਿਬ। ਇਹ ਜਨਵਰੀ ਦੇ ਵਿੱਚ ਆਲ ਇੰਡੀਆ ਲੈਵਲ ਤੇ ਜਦੋਂ ਚੇਂਜਸ ਆਣੀਆਂ ਨੇ, ਨੱਡਾ ਸਾਹਿਬ ਦੀ 2 ਟਰਮਸ ਹੋ ਗਈਆਂ ਨੇ, ਤੇ ਨੈਚੁਰਲੀ ਬਾਕੀ ਸਟੇਟਸ ਵਿੱਚ ਜਿੱਥੇ ਪ੍ਰਧਾਨ ਚੇਂਜ ਹੋਣੇ ਨੇ ਉੱਥੇ ਹੋਣਗੇ। ਹਾਂ।